ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚਰਚਾ ਛਿੜੀ ਹੋਈ ਹੈ ਸੋਸ਼ਲ ਮੀਡੀਆ ਤੇ, ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੀ ਇਹ ਤੰਜ ਕੱਸੇ ਜਾ ਰਹੇ ਨੇ, ਤੇ ਮੈਂ ਥੋੜ੍ਹੀ ਜਿਹੀ ਗੱਲਬਾਤ ਇਸ ਵਿਸ਼ੇ ਤੇ ਅੱਜ ਕਰਨੀ ਹੈ। ਸਭ ਤੋਂ ਵੱਧ ਰੌਲਾ ਪਾਉਂਦੇ ਨੇ ਕਿ ਪੰਜਾਬ ਸਰਕਾਰ ਨੇ ਪੰਜਾਬ ਦਾ ਡੀਜੀਪੀ ਪਰਮਾਨੈਂਟ ਕਿਉਂ ਨਹੀਂ ਲਾਇਆ, ਪੱਕਾ ਕਿਉਂ ਨਹੀਂ ਲਾਇਆ, ਇਹ ਕਹਿੰਦੇ ਆ। ਜਿੱਥੋਂ ਤੱਕ ਮੈਨੂੰ ਸਮਝ ਹੈ, ਮੈਨੂੰ ਇਹ ਲੱਗਦਾ ਵੀ ਕਿਸੇ ਵੀ ਸੂਬੇ ਦਾ ਡੀਜੀਪੀ ਜਦੋਂ ਲਾਈਦਾ ਨਾ ਜਾਂ ਲੱਗਦਾ, ਉਦੋਂ ਸੈਂਟਰ ਗੌਰਮੈਂਟ ਦਾ ਇਹਦੇ ਵਿੱਚ ਰੋਲ ਹੁੰਦਾ ਹੈ, ਯਾਨੀ ਕਿ ਹੋਮ ਮਿਨਿਸਟਰੀ ਦਾ ਇਹਦੇ ਵਿੱਚ ਰੋਲ ਹੁੰਦਾ ਹੈ। ਬਾਕੀ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ ਤਾਂ ਵਧੀਆ ਹੋਊਗਾ। ਪਰ ਮੈਂ ਜਿਹੜੀ ਗੱਲ ਕਰਨੀ ਆ ਨਾ, ਮੈਂ ਤਾਂ ਕਰਨੀ ਹੈ ਵੀ ਇਹ ਸਭ ਤੋਂ ਵੱਧ ਰੌਲਾ ਨੀਲੀਆਂ ਪੱਗਾਂ ਵਾਲੇ ਅਕਾਲੀ ਪਾਉਂਦੇ ਆ, ਜਿਵੇਂ ਸੁਖਬੀਰ ਬਾਦਲ ਨੇ ਤੰਜ ਕੱਸਿਆ ਤੇ ਉਦੋਂ ਬਾਅਦ ਦੇ ਵਿੱਚ ਫਿਰ ਹੋਰ ਵੀ ਮੀਡੀਆ ਤੇ ਆ ਜਾਂਦੇ ਆ। ਹੁਣ ਇਹਨਾਂ ਨੂੰ ਸਵਾਲ ਇਹ ਹੈ, ਭਾਵੇਂ ਤਖਤ ਦਾ ਕੋਈ ਜਥੇਦਾਰ ਸੁਣ ਲੇ, ਸੁਖਬੀਰ ਬਾਦਲ ਸੁਣ ਲੇ, ਉਹਦਾ ਸਲਾਹਕਾਰ ਸੁਣ ਲੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਸੁਣ ਲੇ, ਵੀ ਅਕਾਲ ਤਖਤ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਜਥੇਦਾਰ ਹੈ ਉਹ ਕਾਰਜਕਾਰੀ ਕਿਉਂ ਹੈ ਹੁਣ ਤੱਕ, ਉਹ ਪਰਮਾਨੈਂਟ ਕਿਉਂ ਨਹੀਂ ਹੈਗਾ? ਡੀਜੀਪੀ ਨੂੰ ਤਾਂ ਤੁਸੀਂ ਕਹਿ ਤਾ, ਡੀਜੀਪੀ ਸਾਹਿਬ ਪੰਜਾਬ ਦੇ ਮੁਖੀ ਨੇ, ਪੁਲਿਸ ਮੁਖੀ ਨੇ, ਉਹ ਜਿਹੜੇ ਵੀ ਮੁਕੱਦਮੇ ਹੋ ਰਹੇ ਨੇ, ਇਨਕਾਊਂਟਰ ਹੋ ਰਹੇ ਨੇ, ਜੋ ਵੀ ਹੋ ਰਿਹਾ, ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਉਹਦੀ ਉਹ ਜ਼ਿੰਮੇਵਾਰੀ, ਰਿਸਪੌਂਸਿਬਿਲਿਟੀ ਲੈਂਦੇ ਆ। ਉਹ ਪੇਪਰ ਵਰਕ ਹੁੰਦਾ ਪੂਰਾ, ਉੱਥੇ ਖੜੇ ਆ ਉਹ। ਤੇ ਤੁਸੀਂ ਡੀਜੀਪੀ ਪੱਕਾ ਲਾਉਣ ਦੀ ਗੱਲ ਕਰਦੇ ਹੋ ਤੇ ਤੁਸੀਂ ਅਕਾਲ ਤਖਤ ਦਾ ਜਥੇਦਾਰ ਕਾਰਜਕਾਰੀ ਕਿਉਂ ਲਾਇਆ? ਆ ਜਿੰਨੇ ਵੀ ਲੱਗੇ ਨੇ ਗਿਆਨੀ ਗੁਰਬੰਸ ਸਿੰਘ ਤੋਂ ਬਾਅਦ ਨੀਟੇ ਵਰਗੇ ਸਾਰੇ, ਰਘਵੀਰ ਸਿੰਘ ਲੱਗਾ, ਹੁਣ ਇਹ ਗੜਗੱਜ ਲਾਇਆ, ਇਹ ਸਾਰੇ ਦੇ ਸਾਰੇ ਕਾਰਜਕਾਰੀ ਕਿਉਂ ਨੇ? ਇਹ ਪੱਕੇ ਕਿਉਂ ਨਹੀਂ ਹੈਗੇ? ਇਹਨਾਂ ਨੂੰ ਪੱਕੇ ਕਿਹਨੇ ਕਰਨਾ ਹੁੰਦਾ? ਦੂਜਿਆਂ ਨੂੰ ਕਹਿਣਾ ਬੜਾ ਸੌਖਾ ਹੈ, ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰੋ ਨਾ। ਜਥੇਦਾਰ ਕੱਚਾ ਕਿਉਂ ਹੈ ਤੁਹਾਡਾ? ਜਥੇਦਾਰ ਨੂੰ ਸ਼ਰਮ ਹੈ ਮਾੜੀ ਮੋਟੀ? ਕਹਿ ਸਕਦਾ ਜਥੇਦਾਰ? ਨਹੀਂ ਕਹਿਣਾ, ਕਿਉਂਕਿ ਚਾਪਲੂਸੀ ਜਿਹੜੀ ਹੈ ਉਹ ਜ਼ਰੂਰੀ ਹੁੰਦੀ ਹੈ। ਕਿਹਨੇ ਕਰਨਾ ਪੱਕਾ? ਬਾਦਲਾਂ ਨੇ ਕਰਨਾ, ਸ਼੍ਰੋਮਣੀ ਕਮੇਟੀ ਨੇ ਕਰਨਾ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਕਰਨਾ, ਐਗਜ਼ੈਕਟਿਵ ਜਿਹੜੇ ਮੈਂਬਰ ਹੁੰਦੇ ਉਹਨਾਂ ਨੇ ਕਰਨਾ ਹੁੰਦਾ। ਦੱਸੋ ਜੀ ਕਿਉਂ ਨਹੀਂ ਕੀਤਾ? ਜਾਂ ਫਿਰ ਫਿੱਟ ਨਹੀਂ ਬਹਿੰਦਾ ਕੋਈ ਬੰਦਾ ਹਜੇ, ਉਹਦੀ ਯੋਗਤਾ ਹੈ ਨਹੀਂ, ਓਨਾ ਕੁਆਲੀਫਾਈਡ ਹੈ ਨਹੀਂ ਉਹ, ਕੁਛ ਤਾਂ ਕੁਛ ਹੈਗਾ ਨਾ, ਕੋਈ ਘਾਟ ਤਾਂ ਹੈਗੀ ਜਿਹੜਾ ਤੁਸੀਂ ਉਹਨੂੰ ਪੱਕਾ ਨਹੀਂ ਲਾ ਰਹੇ। ਦੂਜਿਆਂ ਨੂੰ ਕਹਿਣਾ ਬੜਾ ਸੌਖਾ ਹੈ। ਪੰਜਾਬ ਦਾ ਡੀਜੀਪੀ ਪਰਮਾਨੈਂਟ ਕਿਉਂ ਲਾਇਆ? ਪਰਮਾਨੈਂਟ ਹੀ ਹੈ ਜੀ ਉਹ। ਇਹ ਤਾਂ ਸੈਂਟਰ ਗਵਰਨਮੈਂਟ ਦਾ ਰੋਲ ਹੈ ਉਹਦੇ ਵਿੱਚ, ਉਹ ਦੱਸਣ।
ਲੱਗ ਜੂਗਾ, ਨਹੀਂ ਲੱਗਿਆ। ਤੁਸੀਂ ਆਪਣੇ ਘਰ ਦੀ ਗੱਲ ਕਰੋ ਨਾ। ਸਾਨੂੰ ਇਹ ਆਦਤਾਂ ਹੁੰਦੀਆਂ ਨੇ ਦੂਜੇ ਘਰ ਦੀ ਰਾਖੀ ਕਰਨੀ। ਕਬੀਰ ਸਾਹਿਬ ਕਹਿੰਦੇ, ਹੁਣ ਮੈਨੂੰ ਸ਼ਲੋਕ ਚੇਤੇ ਆ ਜੇ, ਅਵਰੈ ਕੋ ਉਪਦੇਸ਼ ਦੇ ਮੁਖ ਮੈਂ ਪਰਹੈ ਰੇਤ, ਰਾਸ ਬਿਰਾਨੀ ਰਖਤੇ ਖਾਇਆ ਘਰ ਕਾ ਖੇਤ। ਦੂਜੇ ਘਰਾਂ ਦੀ ਰਾਖੀ ਕਰਨੀ ਬੜੀ ਸੌਖੀ ਹੈ, ਆਪਣੇ ਘਰ ਦੀ ਰਾਖੀ ਕਰੋ ਨਾ। ਦੂਜੇ ਘਰਾਂ ਦੀ ਰਾਖੀ ਬਹੁਤ ਬੰਦੇ ਕਰਦੇ ਆ, ਆਪਣੇ ਘਰ ਦੀ ਰਾਖੀ ਕਰਨੀ ਬੜੀ ਔਖੀ ਹੈ। ਆਪਣੇ ਘਰ ਦੀ ਗੰਦਗੀ ਬਾਹਰ ਕੱਢੋ ਨਾ, ਦੂਜੇ ਘਰਾਂ ਦੀ ਜ਼ਿੰਮੇਵਾਰੀ ਅਸੀਂ ਕਿਉਂ ਲਈਏ? ਸਿੱਖ ਕੌਮ ਮਿੰਨੀ ਸੁਪਰੀਮ ਕੋਰਟ ਕਿਹਾ ਜਾਂਦਾ ਹੈ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਨੂੰ, ਇਹੀ ਕਹਿੰਦੇ ਆ ਨਾ। ਤੇ ਫਿਰ ਤੁਸੀਂ ਆਪਣੇ ਘਰ ਜਥੇਦਾਰ ਨੂੰ ਇੱਕ ਚੌਂਕੀਦਾਰ ਬਣਾ ਕੇ ਰੱਖਿਆ, ਜਦੋਂ ਜੀ ਕੀਤਾ ਕੰਨ ਮਰੋੜ ਕੇ ਬਹਾ ਦਿਓ, ਜਦੋਂ ਜੀ ਕੀਤਾ ਕੰਨ ਮਰੋੜ ਕੇ ਲਾਹ ਦਿਓ। ਤਖਤਾਂ ਦੇ ਪੰਜ ਜਥੇਦਾਰ ਨੇ, ਚੱਲ ਤਿੰਨ ਤਾਂ ਪੰਜਾਬ ਦੇ ਵਿੱਚ ਹੈਗੇ ਆ, ਦੋ ਬਾਹਰ ਨੇ, ਮੰਨ ਕੇ ਚੱਲੋ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਤੇ ਤਲਵੰਡੀ ਸਾਬੋ, ਇਹ ਤਾਂ ਪੰਜਾਬ ਦੇ ਵਿੱਚ ਹੀ ਹੈ। ਤੇ ਜਿੱਦਣ ਦਾ ਇਹ ਜਥੇਦਾਰ ਲੱਗਾ, ਪਹਿਲਾਂ ਗੁਰਬਚਨ ਸਿੰਘ ਸੀ, ਫਿਰ ਰਘਵੀਰ ਸਿੰਘ ਆ ਗਏ, ਨੀਟਾ ਆ ਗਿਆ, ਪਹਿਲਾਂ ਨੀਟਾ ਆਇਆ, ਫਿਰ ਰਘਵੀਰ ਆ ਗਿਆ, ਫਿਰ ਗੜਗੱਜ ਆ ਗਿਆ। ਇਹ ਸਾਰੇ ਕਾਰਜਕਾਰੀ ਨੇ, ਇਹ ਪੱਕੇ ਕਿਉਂ ਨਹੀਂ ਲਾਉਂਦੇ? ਕਿਹਦੇ ਕਹਿਣ ਤੇ ਲਾਉਣਾ? ਨਾਗਪੁਰ ਤੋਂ ਫਰਮਾਨ ਆਊਗਾ, ਮੋਹਨ ਭਗਵਤ ਨੇ ਕਹਿਣਾ ਵੀ ਯਾਰ ਕੱਚਾ ਰੱਖਿਓ, ਵੀ ਜਦੋਂ ਮੈਂ ਕਹੂੰ ਪੱਕਾ ਲਾਉਣਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਲੋਕਾਂ ਦੇ ਸਵਾਲ ਨੇ ਵੀ ਜਿਹੜਾ ਅੰਮ੍ਰਿਤਸਰ ਅਕਾਲ ਤਖਤ ਦਾ ਜਥੇਦਾਰ ਲਾਉਣਾ ਹੈ, ਉਹ ਕਿਹਦੇ ਕਹਿਣ ਤੇ ਪੱਕਾ ਕਰਨਾ ਹੈ? ਹਲੇ ਬੰਦਾ ਲੱਭਿਆ ਨਹੀਂ ਉਹਨਾਂ ਨੂੰ ਵੀ ਇਹ ਸਾਡੀ ਗੱਲ ਕਰਨ ਵਾਲਾ ਨਹੀਂ, ਇਹ ਤੁਸੀਂ ਦੱਸਣਾ ਨਾ। ਜਾਂ ਫਿਰ ਜਿਹੜੇ ਜਥੇਦਾਰ ਨੇ, ਜੇ ਕਹਿੰਦੇ ਅਸੀਂ ਕੌਮ ਦੀ ਗੱਲ ਕਰਨੀ ਹੈ, ਫਿਰ ਉਹ ਦੱਸਣ। ਜਥੇਦਾਰ ਆਪਣੀ ਪਾਵਰ ਵਾਲੇ ਤਾਂ ਗੱਲ ਕਰ ਹੀ ਸਕਦਾ ਹੈ। ਜਥੇਦਾਰ ਨੂੰ ਆਪਣੀ ਪਾਵਰ ਦਾ ਤਾਂ ਪਤਾ ਹੀ ਹੋਣਾ ਚਾਹੀਦਾ, ਉਹ ਪੁੱਛ ਸਕਦਾ ਵੀ ਕਾਰਜਕਾਰੀ ਕਿਉਂ ਮੈਂ, ਮੈਨੂੰ ਪੱਕਾ ਕਿਉਂ ਨਹੀਂ ਤੁਸੀਂ? ਜਾਂ ਫਿਰ ਇਹ ਕਹਿ ਲਓ ਵੀ ਉਹ ਯੋਗ ਨਹੀਂ ਹੈਗੇ, ਤਾਂ ਨਹੀਂ ਪੱਕਾ ਲਾਇਆ ਜਾ ਰਿਹਾ। ਇਹ ਸਵਾਲ ਤਾਂ ਉੱਠਣਗੇ ਹੀ ਉੱਠਣਗੇ। ਦੂਜੇ ਨੂੰ ਕਹੀ ਚੱਲੋ, ਡੀਜੀਪੀ ਨੂੰ ਪੱਕਾ ਕਰੋ ਜੀ, ਕੱਚਾ ਕਰੋ ਜੀ, ਲਾਹ ਦਿਓ ਜੀ, ਬਦਲ ਦਿਓ ਜੀ, ਢਿਮਕਾ ਕਰ ਦਿਓ, ਫਲਾਨਾ ਕਰ ਦਿਓ, ਕਰੀ ਚੱਲੋ। ਵੀ ਆਪਣੇ ਘਰ ਵੱਲ ਵੀ ਦੇਖ ਲਓ। ਜਾਂ ਫਿਰ ਇਦਾਂ ਦਾ ਚਾਹੀਦਾ ਵੀ ਜਿਹੜਾ ਬੁਰਕੀ ਪੈਣ ਤੇ ਸਾਡੀ ਗੱਲ ਕਰੇ, ਜਦੋਂ ਜੀ ਕਹੇ ਕਰੇ ਵੀ ਬਾਦਲ ਫਖਰੇ ਕੌਮ, ਅਵਾਰਡ ਦੇਣਾ ਜੀ ਬਾਦਲ ਨੂੰ, ਉਹ ਦੇ ਦਿਓ। ਫਲਾਣਾ ਬੰਦਾ ਸੇਕਣਾ ਹੈ ਜੀ, ਫਲਾਣੇ ਮੁੱਖ ਮੰਤਰੀ ਨੂੰ ਤਲਬ ਕਰਨਾ ਹੈ ਜੀ, ਫਲਾਣੇ ਬੰਦੇ ਨੂੰ ਕਿੱਟ ਕੱਢਣ ਵਾਸਤੇ ਖੁੱਡੇ ਲਾਈਨ ਲਾਉਣਾ, ਵੀ ਜਾਂ ਉਦਾਂ ਦੇ ਬੰਦੇ ਚਾਹੀਦੇ।
ਆਪਣੀ ਗੱਲ ਕਰੋ ਵੀ ਅਸੀਂ ਤਖਤ ਦਾ ਜਥੇਦਾਰ ਪੱਕਾ ਹੁਣ ਤੱਕ ਕਿਉਂ ਨਹੀਂ ਲਾਇਆ, ਪਰਮਾਨੈਂਟ ਕਿਉਂ ਨਹੀਂ ਲਾਇਆ, ਅਸੀਂ ਕਾਰਜਕਾਰੀ ਕਿਉਂ ਲਾਇਆ, ਆਪਣੀ ਗੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।